ਸ਼ਾਮ ਦੀਆਂ ਵੱਡੀਆਂ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਦਿਨ ਭਰ ਦੀਆਂ 10 ਵੱਡੀਆਂ ਖਬਰਾਂ ਤੇ। ਅੰਮ੍ਰਿਤਸਰ ਦੇ ਸੁਲਤਾਨਵਿੰਡ ਦੋ ਬੁਰਜੀ ਲਿੰਕ ਰੋਡ ਦੇ ਉੱਤੇ ਗੈਂਗਸਟਰ ਦਾ ਐਨਕਾਊਂਟਰ, 30 ਬੋਰ ਦਾ ਪਿਸਤੌਲ ਤੇ ਇੱਕ ਜਿੰਦਾ ਰੌਂਦ ਬਰਾਮਦ। ਫਰਨੀਚਰ ਦੀ ਦੁਕਾਨ ਤੇ ਫਾਇਰਿੰਗ ਦੇ ਮਾਮਲੇ ਵਿੱਚ ਗੈਂਗਸਟਰ ਗੁਰਲਾਲ ਸਿੰਘ ਨੂੰ ਹਥਿਆਰਾਂ ਦੀ ਰਿਕਵਰੀ ਦੇ ਲਈ ਲੈ ਕੇ ਗਈ ਸੀ ਪੁਲਿਸ। ਫਿਰੋਜ਼ਪੁਰ ਵਿੱਚ ਨੌਜਵਾਨ ਸਰਪੰਚ ਨੇ ਕੀਤੀ ਆਤਮ ਹੱਤਿਆ। ਗੁਰੂ ਹਰਸਹਾਇ ਦੇ ਪਿੰਡ ਤਰਿੰਡੇ ਦੇ ਸਰਪੰਚ ਜਸ਼ਨ ਬਾਵਾ ਨੇ ਖੁਦ ਨੂੰ ਮਾਰੀ ਗੋਲੀ। ਮਰਨ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਪਾਈ ਸ਼ਾਇਰਾਨਾ ਪੋਸਟ। ਆਮ ਆਦਮੀ ਪਾਰਟੀ ਨਾਲ ਰੱਖਦਾ ਸੀ ਸਬੰਧ। ਪੰਜਾਬ ਵਿੱਚ ਸ਼ੁਰੂ ਹੋਈ ਝੋਨੇ ਦੀ ਬਿਜਾਈ। ਅੱਜ ਤੋਂ ਪਹਿਲੇ ਗੇੜ ਵਿੱਚ ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਮੁਕਤਸਰ ਅਤੇ ਫਾਜ਼ਿਲਕਾ ਵਿੱਚ ਬੀਜਿਆ ਜਾ ਰਿਹਾ ਝੋਨਾ। 5 ਜੂਨ ਤੋਂ ਦੂਜੇ ਗੇੜ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਅੰਮ੍ਰਿਤਸਰ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਹੁਸ਼ਿਆਰਪੁਰ ਵਿੱਚ ਹੋਵੇਗੀ ਸ਼ੁਰੂਆਤ। 9 ਜੂਨ ਦੇ ਆਖਰੀ ਗੇੜ ਵਿੱਚ ਲੁਧਿਆਣਾ, ਮਲੇਰਕੋਟਲਾ, ਮਾਨਸਾ, ਪਟਿਆਲਾ, ਸੰਗਰੂਰ, ਕਪੂਰਥਲਾ, ਜਲੰਧਰ ਤੇ ਨਵਾਂ ਸ਼ਹਿਰ ਵਿੱਚ ਬੀਜਿਆ ਜਾਵੇਗਾ ਝੋਨਾ। ਤਾਂ ਪਿਛਲੇ ਸਾਲ ਦੇ ਮੁਕਾਬਲੇ 11 ਦਿਨ ਪਹਿਲਾਂ ਸ਼ੁਰੂ ਹੋਈ ਝੋਨੇ ਦੀ ਬਿਜਾਈ। ਸੀਐਮ bhagwant mann ਨੇ ਸੱਦੀ ਕੈਬਨਿਟ ਮੀਟਿੰਗ। ਭਲਕੇ 2 ਜੂਨ ਨੂੰ ਚੰਡੀਗੜ੍ਹ ਵਿੱਚ ਸੀਐਮ ਰਿਹਾਇਸ਼ ਤੇ ਦੁਪਹਿਰ 12 ਵਜੇ ਹੋਵੇਗੀ ਮੀਟਿੰਗ। ਏਜੰਡਾ ਅਜੇ ਤੱਕ ਨਹੀਂ ਹੋਇਆ ਜਾਰੀ। ਲੁਧਿਆਣਾ ਪੱਛਮੀ ਚੋਣ ਤੋਂ ਪਹਿਲਾਂ ਮੀਟਿੰਗ ਨੂੰ ਮੰਨਿਆ ਜਾ ਰਿਹਾ ਕਾਫੀ ਅਹਿਮ। ਵਿਧਾਇਕ ਰਮਨ ਅਰੋੜਾ ਭ੍ਰਿਸ਼ਟਾਚਾਰ ਮਾਮਲੇ ਵਿੱਚ ਵੱਡੇ ਖੁਲਾਸੇ। ਨਗਰ ਨਿਗਮ ਇੰਸਪੈਕਟਰ ਹਰਪ੍ਰੀਤ ਕੌਰ ਨੇ ਖੁਦ ਨੂੰ ਏਟੀਪੀ ਦੱਸ ਲੋਕਾਂ ਨੂੰ ਡਰਾ ਧਮਕਾ ਕੇ ਵਸੂਲ ਕੀਤੇ ਪੈਸੇ। ਵਿਜੀਲੈਂਸ ਕੋਲ ਹਰਪ੍ਰੀਤ ਕੌਰ ਦਾ ਕਬੂਲਨਾਮਾ। ਦਰਜਨ ਤੋਂ ਵੱਧ ਇਮਾਰਤਾਂ ਤੋਂ ਗੈਰ ਕਾਨੂੰਨੀ ਪੈਸਾ ਇਕੱਠਾ ਕਰ ਵਿਧਾਇਕ ਨੂੰ ਭੇਜਣ ਦੀ ਗੱਲ ਆਈ ਸਾਹਮਣੇ। ਕੁਝ ਹੋਰ ਲੋਕਾਂ ਨੇ ਵੀ ਦਰਜ ਕਰਵਾਈ ਸ਼ਿਕਾਇਤ। ਹਿਮਾਚਲ ਪ੍ਰਦੇਸ਼ ਦੇ ਮੰਡੀ ਨੇੜੇ ਬੇਕਾਬੂ ਜੀਪ ਖੱਡ ਵਿੱਚ ਡਿੱਗੀ। ਕੂਣੀ ਮੋੜ ਤੇ ਬੇਕਾਬੂ ਹੋਈ ਪਿਕਅਪ, 5 ਵਿਅਕਤੀ ਹੋਏ ਹਲਾਕ, ਇੱਕ ਜ਼ਖਮੀ। ਪੰਜਾਬ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਮ੍ਰਿਤਕ। ਆਈਆਈਟੀ ਮੰਡੀ ਜਾ ਰਹੇ ਸਨ ਪੀੜਤ। ਪੰਜਾਬ ਵਿਧਾਨ ਸਭਾ ਨੇ ਬਾਗੀ ਅਕਾਲੀ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਤੋਂ ਮੰਗਿਆ ਸਪਸ਼ਟੀਕਰਨ। ਅਕਾਲੀ ਵਿਧਾਇਕ ਦੀ ਆਪ ਦੇ ਉਪ ਪ੍ਰਧਾਨ ਵਜੋਂ ਨਿਯੁਕਤੀ ਤੋਂ ਇੱਕ ਦਿਨ ਬਾਅਦ ਮੰਗਿਆ ਜਵਾਬ। ਵਿਧਾਇਕ ਨੂੰ 29 ਜੁਲਾਈ ਨੂੰ ਆਪਣੀ ਸਥਿਤੀ ਸਪਸ਼ਟ ਕਰਨ ਲਈ ਕਿਹਾ। ਉੱਤਰੀ ਸਿੱਕਮ ਵਿੱਚ ਲਗਾਤਾਰ ਪੈ ਰਹੇ ਮੀਂਹ ਕਰਕੇ 1500 ਸੈਲਾਨੀ ਫਸੇ। ਢਿੱਗਾਂ ਡਿੱਗਣ ਕਰਕੇ ਮੁੱਖ ਰਾਹ ਹੋਏ ਬੰਦ। 8 ਲਾਪਤਾ ਸੈਲਾਨੀਆਂ ਦੀ ਭਾਲ ਲਈ ਵਿੱਢਿਆ ਆਪਰੇਸ਼ਨ ਮੁਲਤਵੀ। ਸੈਲਾਨੀਆਂ ਨੂੰ ਹੋਟਲਾਂ ਵਿੱਚ ਰਹਿਣ ਦੀ ਸਲਾਹ। ਪੀਣ ਵਾਲੇ ਪਾਣੀ ਦੀ ਸਪਲਾਈ ਵਿੱਚ ਵੀ ਪਿਆ ਵਿਘਨ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਘਰ ਵਿੱਚ ਕੀਤੇ ਗਏ ਨਜ਼ਰਬੰਦ। ਕਿਸਾਨ ਆਗੂ ਨੇ ਬਠਿੰਡਾ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਕਰਨਾ ਸੀ ਕੋਈ ਅਹਿਮ ਐਲਾਨ। ਪਿੰਡ ਘਾਸੋਖਾਨਾ ਰਾਹੀਂ ਸੀਵਰੇਜ ਪਾਈਪ ਵਿਛਾਉਣ ਦੇ ਮੁੱਦੇ ਉੱਤੇ ਡੱਲੇਵਾਲ ਦੀ ਜਥੇਬੰਦੀ ਵੱਲੋਂ ਕੀਤਾ ਜਾ ਰਿਹਾ ਵਿਰੋਧ। ਕਾਕਾ ਸਿੰਘ ਕੋਟੜਾ ਤੇ ਸਾਥੀ ਇਸ ਮਾਮਲੇ ਨੂੰ ਲੈ ਕੇ 27 ਮਈ ਤੋਂ ਮਰਨ ਵਰਤ ਤੇ ਬੈਠੇ। ਥਾਈਲੈਂਡ ਦੀ ਉਪਲ ਸੁਚਾਂਤਾ ਚੁਆਂਗਸਰੀ ਦੇ ਸਿਰ ਤੇ ਸਜਿਆ ਮਿਸ ਵਰਲਡ ਦਾ ਤਾਜ। ਦੁਨੀਆ ਭਰ ਦੇ 108 ਪ੍ਰਤੀਯੋਗੀਆਂ ਨੇ ਲਿਆ ਸੀ ਹਿੱਸਾ, ਲੇਕਿਨ ਚੁਆਂਗਸਾਰੀ ਨੇ ਜਿੱਤਿਆ ਖਿਤਾਬ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।